ਦੋਸਤੋ, ਅਸੀਂ ਕੁਝ ਕੁ ਸਮਾਂ ਪਹਿਲਾਂ ਸੁਣਦੇ ਵੀ ਹੁੰਦੇ ਸੀ, ਦੇਖਦੇ ਵੀ ਹੁੰਦੇ ਸੀ ਕਿ ਅਕਾਲੀ ਕਾਂਗਰਸੀ ਪਾਰਟੀਆਂ ਜਿਹੜੀਆਂ ਵੀ ਸੱਤਾ ਦੇ ਵਿੱਚ ਹੁੰਦੀਆਂ ਸੀ, ਉਹ ਦਫ਼ਤਰਾਂ ਦੇ ਵਿੱਚ ਵੀ ਧੱਕੇ ਕਰਦੀਆਂ ਸੀ, ਇਲੈਕਸ਼ਨਾਂ ਦੇ ਦਿਨਾਂ 'ਚ ਧੱਕੇ ਕਰਦੀਆਂ ਸੀ, ਨਾਮਜ਼ਦਗੀ ਪੱਤਰ ਫਾੜੇ ਜਾਂਦੇ ਸੀ, ਹਾਰਨ ਵਾਲਿਆਂ ਨੂੰ ਜਿੱਤਣ ਦੇ ਸਰਟੀਫਿਕੇਟ ਦੇ ਦਿੱਤੇ ਜਾਂਦੇ ਸੀ। ਤੇ ਜਦੋਂ ਆਮ ਆਦਮੀ ਪਾਰਟੀ ਸ਼ਹੀਦ ਭਗਤ ਸਿੰਘ ਦੀ ਫੋਟੋ ਲੈ ਕੇ ਹੋਂਦ ਦੇ ਵਿੱਚ ਆਈ ਤਾਂ ਲੋਕਾਂ ਨੂੰ ਇਉਂ ਲੱਗਿਆ ਕਿ ਜਿਵੇਂ ਹੁਣ ਇਨਕਲਾਬ ਦਾ ਹੜ੍ਹ ਆ ਜਾਵੇਗਾ, ਅਸੀਂ ਸਾਰੇ ਆਜ਼ਾਦ ਹੋ ਜਾਵਾਂਗੇ। ਪਰ ਤੁਸੀਂ ਆਜ਼ਾਦ ਨਹੀਂ ਹੋਏ, ਤੁਸੀਂ ਫਿਰ ਤੋਂ ਗੁਲਾਮ ਹੋ ਗਏ ਹੋ। ਤੁਸੀਂ ਜਿੱਤ ਵੀ ਚੁੱਕੇ ਹੋ ਤਾਂ ਤੁਹਾਨੂੰ ਹਾਰ ਦਾ ਸਰਟੀਫਿਕੇਟ ਲੈ ਕੇ ਜਾਣਾ ਹੀ ਪਏਗਾ। ਤੁਸੀਂ ਚਾਹੇ ਘਰੇ ਡੀਜੇ ਚਲਾ ਕੇ ਨੱਚ ਲਿਆ ਹੋਵੇਗਾ, ਤੁਸੀਂ ਚਾਹੇ ਲੱਡੂ ਵੀ ਵੰਡ ਚੁੱਕੇ ਹੋਵੋਗੇ, ਤਾਂ ਪਰ ਜਿੱਤ ਦਾ ਸਰਟੀਫਿਕੇਟ ਤੁਹਾਨੂੰ ਨਹੀਂ, ਤੁਹਾਨੂੰ ਹਾਰ ਦਾ ਸਰਟੀਫਿਕੇਟ ਹੀ ਲੈਣਾ ਪਏਗਾ। ਆਓ ਤੁਹਾਨੂੰ ਇਸ ਤਰ੍ਹਾਂ ਦੀ ਦਿਖਾਉਣੇ ਆ ਇੱਕ ਵੀਡੀਓ, ਤੇ ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰ ਦਿਓ।
ਜਿੱਤ ਗਏ ਸੀ, ਇੱਥੋਂ ਢੋਲ ਵਜਾ ਕੇ ਹਾਰ ਪਵਾ ਕੇ ਗਏ ਆ। ਹਾਰੇ ਹੋਏ ਬੰਦੇ ਸਾਡੇ ਕੋਲ ਦੀ ਨੀਵੀਆਂ ਪਾ ਕੇ ਲੰਘ ਕੇ ਗਏ, ਤਾਂ ਬਾਅਦ ਵਿੱਚ ਉਹਨਾਂ ਨੂੰ ਸਰਟੀਫਿਕੇਟ ਫੜਾਤੇ। ਇਹ ਕਿੱਥੇ ਦੀ ਲਾਇਕੀ ਆ?
ਤੁਸੀਂ ਕਿਹੜੀ ਪਾਰਟੀ ਵੱਲੋਂ ਖੜੇ ਸੀ?
ਬਹੁਜਨ ਸਮਾਜ ਪਾਰਟੀ ਬੀਐਸਪੀ ਵੱਲੋਂ ਆ।
ਚੋਣ ਨਿਸ਼ਾਨ ਹਾਥੀ ਸੀਗਾ ਤੁਹਾਡਾ?
ਹਾਥੀ ਸੀ, ਹਾਂਜੀ ਮੇਰਾ।
ਬਾਅਦ ਚ ਕਿਹਨੂੰ ਜਿਤਾਤਾ ਇਹਨਾਂ ਨੇ?
ਇਹਨਾਂ ਨੇ ਆਮ ਆਦਮੀ ਨੂੰ ਜਿਤਾਤਾ। ਬਾਅਦ 'ਚ ਸਾਰੇ ਪਾਸਿਆਂ ਤੋਂ ਇਹਨਾਂ ਦੀ ਫੱਟੀ ਬੁੱਝ ਹੋ ਗਈ, ਇਹਨਾਂ ਨੇ ਸਾਡੀਆਂ ਵੋਟਾਂ ਲੈ ਲਈਆਂ ਬਾਅਦ ਚ।
ਵਲੰਟੀਅਰ ਇਹਨਾਂ ਦੇ ਨਾ ਆਮ ਆਦਮੀ ਪਾਰਟੀ ਦੇ, ਉਹ ਸਾਨੂੰ ਆਪ ਉਹਨਾਂ ਨੇ ਦੱਸਿਆ ਤੁਸੀਂ ਜਿੱਤ ਗਏ, ਵਧਾਈਆਂ ਤੁਹਾਨੂੰ, ਸਾਨੂੰ ਜੱਫੀਆਂ ਪਾ ਕੇ ਗਏ ਆ, ਜਿਹੜੇ ਇਹਨਾਂ ਦੇ ਵਰਕਰ ਆ ਸਾਡੇ ਪਿੰਡ ਦੇ।
ਭਾਜੀ, ਮੈਂ ਕੁਆਂਟਲ ਲੱਡੂ ਵੰਡ ਕੇ ਆਈ, ਡੀਜਿਆਂ ਤੇ ਨੱਚ ਕੇ ਆਈ ਆ। ਹੁਣ ਫੋਨ ਗਿਆ ਕਿ ਸਰਟੀਫਿਕੇਟ ਮਿਲਦੇ ਪਏ ਆ। ਸਰਟੀਫਿਕੇਟ ਲੈਣ ਆਈ ਤਾਂ ਨਹੀਂ ਹਰੀ ਹੋਈ ਨੂੰ ਫੜਾਤਾ। ਇਹ ਕਿੰਨੀ ਕੁ ਧੱਕੇਸ਼ਾਹੀ ਆ?
ਬੜਾ ਧੱਕਾ ਹੋ ਗਿਆ ਜੀ ਤੁਹਾਡੇ ਨਾਲ।
ਕਿੰਨਾ ਧੱਕਾ, ਦੇਖ ਲਓ ਧੱਕਾ। ਆਮ ਆਦਮੀ ਧੱਕੇ ਕਰਦੀ ਆ, ਇਹ ਹਰੇਕ ਬੰਦੇ ਨੂੰ ਧੱਕਾ ਕਰਦੀ ਆ। ਥਾਣਿਆਂ 'ਚ ਵੀ ਧੱਕੇ ਕਰ ਰਹੇ ਆ, ਇਹ ਜਿੱਥੇ ਨਾ ਕਿੱਥੇ ਧੱਕੇ ਕਰਦੇ ਆ। ਕੀ ਕਰ ਲੈਣਗੇ ਧੱਕੇ ਕਰਕੇ? ਇਹ ਡੀਜੇ ਲੱਗਾ, ਨਿਆਣੇ ਤਾਂ ਨੱਚਣ ਡਏ। ਸਾਨੂੰ ਫੋਨ ਗਿਆ ਵੀ ਸਰਟੀਫਿਕੇਟ ਮਿਲਦੇ, ਸਰਟੀਫਿਕੇਟ ਲੈਣ ਆਏ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।